ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਨਵੀਂ ਇੱਕ ਹੋਰ ਖੁਸ਼ਖਬਰੀ ਲੈ ਕੇ ਆਇਆ। ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਕਿ ਤੁਹਾਡੀ ਜੇਲ੍ਹ ਵਾਰਡਰ ਦੀ ਇੱਕ ਨਵੀਂ ਭਰਤੀ ਆ ਰਹੀ ਹੈ ਅਤੇ ਉਸ ਤੋਂ ਬਾਅਦ ਰਾਜੇ ਅੱਜ ਇੱਕ ਹੋਰ ਨੋਟਿਸ ਆਪਣੇ ਕੋਲੇ ਪਹੁੰਚ ਚੁੱਕਿਆ। ਵਿਦ ਪ੍ਰੂਫ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ? ਕੋਈ ਫੇਕ ਅਪਡੇਟ ਨਹੀਂ, ਬਿਲਕੁਲ ਪ੍ਰੂਫ ਦਿਖਾਵਾਂਗੇ। ਦੋ ਹਜ਼ਾਰ ਪੱਚੀ ਦੇ ਵਿੱਚ ਕਾਂਸਟੇਬਲ ਦੀ ਨਵੀਂ ਭਾਈ ਅਠਾਰਾਂ ਸੌ ਭਰਤੀ ਆ ਰਹੀ ਹੈ, ਠੀਕ ਹੈ ਜੀ? ਜਨਵਰੀ ਫਰਵਰੀ ਦੇ ਵਿੱਚ ਇਸ ਦੇ ਆਨਲਾਈਨ ਫਾਰਮ ਸਟਾਰਟ ਹੋ ਜਾਣਗੇ ਅਤੇ ਅਗਸਤ ਸਤੰਬਰ ਦੇ ਵਿੱਚ ਇਹਦਾ ਜਿਹੜਾ ਪੇਪਰ ਹੈਗਾ ਉਹ ਹੋਊਗਾ। ਇਹ ਤੋਂ ਪਹਿਲਾਂ ਵੀ ਹੋ ਸਕਦਾ, ਵੈਸੇ ਆਪਾਂ ਅੰਦਾਜ਼ੇ ਵਾਲੀਆਂ ਡੇਟਾਂ ਮੰਨਦੇ ਹੁੰਦੇ ਹਾਂ ਇਹ, ਠੀਕ ਹੈ ਜੀ? ਅਠਾਰਾਂ ਸੌ ਪਲੱਸ ਕਾਂਸਟੇਬਲਾਂ ਦੀ ਭਰਤੀ ਆ ਰਹੀ ਹੈ ਪੰਜਾਬ ਪੁਲਿਸ ਦੇ ਵਿੱਚ। ਜਿਹੜੇ ਕੱਲ੍ਹ ਮੈਂ ਦੱਸੇ ਸੀ ਤੁਹਾਨੂੰ ਜੇਲ੍ਹ ਵਾਰਡਨ ਦੀ, ਉਹ ਭਰਤੀ ਤਾਂ ਅਲੱਗ ਹੈ, ਉਹ ਤਾਂ ਆਉਣੀ ਆਉਣੀ ਹੈ। ਇਹ ਇੱਕ ਨਵੀਂ ਜਿਹੜੀ ਅਠਾਰਾਂ ਸੌ ਭਰਤੀ ਹੈ ਰਾਜੇ, ਇਹ ਆ ਰਹੀ ਹੈ। ਕਿੰਨੀ ਯੋਗਤਾ? ਯੋਗਤਾ ਤੁਹਾਨੂੰ ਪਤਾ ਕਿ ਪਲੱਸ ਟੂ ਮੰਗਦੇ ਹੁੰਦੇ ਇਹਦੇ ਵਿੱਚ, ਠੀਕ ਹੈ ਜੀ? ਐਗਜ਼ਾਮ ਹਰ ਵਾਰ ਦੀ ਦਾ ਟੀ ਸੀ ਐਸ ਸੀ ਲਊਗਾ ਇਹਦਾ ਵੀ, ਅਤੇ ਉਮਰ ਹੱਦ ਇਹਦੇ ਅਠਾਈ ਸਾਲ ਹੁੰਦੀ ਹੈ ਜਨਰਲ ਕੈਟਾਗਰੀ, ਬਾਕੀ ਇਹਨਾਂ ਨੂੰ ਪੰਜ ਸਾਲ ਦੀ ਅਤੇ ਤਿੰਨ ਸਾਲ ਦੀ ਛੋਟ ਹੁੰਦੀ ਹੈ। ਪ੍ਰੂਫ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਉਣਾਗਾ, ਵੀਡੀਓ ਦੇ ਵਿੱਚ ਬਣੇ ਰਹੋ। ਉਸ ਤੋਂ ਪਹਿਲਾਂ ਤੁਹਾਨੂੰ ਰਾਜੇ ਮੈਂ ਦੱਸਣਾ ਚਾਹੁੰਦਾਗਾ ਕਿ ਆਪਣੇ ਸਾਰੇ ਬੈਚਾਂ ਦੇ ਉੱਪਰ ਪੰਜ ਜਨਵਰੀ ਤੱਕ ਪੰਜ ਜਨਵਰੀ ਤੱਕ ਆਫ ਚੱਲ ਰਿਹਾ ਰਾਜੇ। ਇੱਕ ਤਰੀਕ ਤੋਂ ਰਾਜੇ ਆਪਾਂ ਨਵੇਂ ਕੰਟੈਂਟ ਦੇ ਨਾਲ, ਨਵੇਂ ਨਵੇਂ ਤਰੀਕਿਆਂ ਦੇ ਨਾਲ ਲੈਕਚਰ ਤੁਹਾਡੇ ਵਾਸਤੇ ਪ੍ਰੋਵਾਈਡ ਕਰਵਾਉਣ ਜਾ ਰਹੇ ਹਾਂ ਇੱਕ ਜਨਵਰੀ ਤੋਂ। ਜੇ ਕੋਈ ਬੱਚਾ ਚਾਹੁੰਦਾ ਜੀ ਅਸੀਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਈਏ, ਤਾਂ ਤੁਸੀਂ ਇੱਕ ਜਨਵਰੀ ਨੂੰ ਰਾਜੇ ਆਪਣੇ ਬੈਚਾਂ ਦੇ ਵਿੱਚ ਵੀ ਜੁਆਇਨ ਕਰ ਸਕਦੇ ਹੋ, ਆਪਣੀਆਂ YouTube ਕਲਾਸਾਂ ਵੀ ਜੁਆਇਨ ਕਰ ਸਕਦੇ ਹੋ। ਜੇ ਕੋਈ ਬੱਚੇ ਨੇ ਬੈਚ ਨਹੀਂ ਲੈਣਾ ਤਾਂ ਆਪਣੇ YouTube ਕਲਾਸਾਂ ਵੀ ਲਗਾ ਸਕਦਾ ਫ੍ਰੀ ਦੇ ਵਿੱਚ। ਬੈਚ ਲੈਣਾ ਤਾਂ ਬੈਚ ਵੀ ਤੁਹਾਨੂੰ ਮਿਲ ਜੂਗਾ ਰਾਜੇ। ਪੰਜ ਜਨਵਰੀ ਤੱਕ ਆਫ ਆਪਣੇ ਸਾਰੇ ਬੈਚਾਂ ਦੇ। ਸਾਲ ਸਾਲ ਦੇ ਬੈਚ ਆਪਣੇ ਬਾਰਾਂ ਤੇਰਾਂ ਸੌ ਦੇ ਲਗਭਗ ਤੁਹਾਨੂੰ ਦਿੱਤੇ ਜਾ ਰਹੇ ਆ, ਉਹ ਵੀ ਪੰਜ ਜਨਵਰੀ ਤੱਕ ਰਾਜੇ। ਅਤੇ ਜਿਹੜੀਆਂ ਇਹ 'ਚ ਤੁਹਾਨੂੰ ਪੰਜਾਬ ਪੁਲਿਸ, ਪਟਵਾਰੀ ਅਤੇ ਆਲ ਪੰਜਾਬ ਐਗਜ਼ਾਮ ਦੇ ਵਿੱਚ ਤੁਹਾਡੇ ਸਾਰੇ ਪੇਪਰ ਕਵਰ ਹੋ ਜਾਣਗੇ। ਕੋਈ ਵੀ ਤੁਸੀਂ ਇੱਕ ਬੈਚ ਆਪਣੇ ਦੇ ਵਿੱਚੋਂ ਲੈ ਸਕਦੇ ਹੋ। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਆਪਣੀ ਐਪ ਆ ਰਾਜੇ, ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਆਈਫੋਨ ਵਾਲੇ ਬੱਚੇ ਨੇ ਆਹ ਐਪ ਡਾਊਨਲੋਡ ਕਰਨੀ ਹੈ, class plus double X RAM 'ਤੇ ਤੁਸੀਂ ਕੋਡ ਭਰਨਾ ਗਾ, ਇਹ 'ਤੇ ਮੈਨੂੰ ਕਾਲ ਕਰ ਸਕਦੇ। ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਹੋਣਗੇ ਰਾਜੇ। ਸਿਲੇਬਸ ਦੀ ਸਾਡੀ ਹੰਡਰਡ ਪਰਸੈਂਟ ਗਾਰੰਟੀ ਹੋਊਗੀ, ਕਰਵਾਏ ਹੋਏ ਦੇ ਵਿੱਚੋਂ ਬਾਹਰੋਂ ਪੇਪਰ ਨਹੀਂ ਆਊਗਾ। ਤੁਸੀਂ ਬਸ ਆਪਦੇ ਆਪਣਾ ਪ੍ਰੋਮਿਸ ਕਰਕੇ ਇੱਕ ਜਨਵਰੀ ਤੋਂ ਰਾਜੇ ਮੇਰੇ ਨਾਲ ਜੁੜਨਾ ਗਾ, ਠੀਕ ਹੈ? ਜਿਹੜੀਆਂ ਚੀਜ਼ਾਂ ਮੈਂ ਕਰਵਾਈ ਜਾਊਂਗਾ, ਅੱਖਾਂ ਬੰਦ ਕਰਕੇ ਉਹੀ ਚੀਜ਼ਾਂ ਦੀ ਵਾਰੀ-ਵਾਰੀ ਰਿਵੀਜ਼ਨ ਅਤੇ ਉਹੀ ਚੀਜ਼ਾਂ ਨਵੇਂ-ਨਵੇਂ ਤਰੀਕੇ ਨਾਲ ਕਰੀ ਜਾਣਾ। ਪੇਪਰ ਕਢਾਉਣ ਦੀ ਜ਼ਿੰਮੇਵਾਰੀ ਮੇਰੀ ਹੈ, ਪੜ੍ਹਨ ਦੀ ਜ਼ਿੰਮੇਵਾਰੀ ਤੁਹਾਡੀ ਹੈ।
ਇਹ ਸਾਡਾ ਫੋਕਸ ਸੀਗਾ ਡਰੱਗਸ ਤੇ ਗੈਂਗਸਟਰਸ ਤੇ ਤੇ ਟੈਰਰਿਜ਼ਮ ਦੇ ਉੱਤੇ। ਇਸ ਤੋਂ ਇਲਾਵਾ ਇਸ ਸਾਲ ਬਹੁਤ ਵੱਡਾ ਫੋਕਸ ਸਾਡਾ ਰਿਹਾ ਪੁਲਿਸ ਐਸਟੈਬਲਿਸ਼ਮੈਂਟ ਨੂੰ ਸਟਰੈਂਥਨ ਕਰਨ ਵਾਸਤੇ, ਪੁਲਿਸ ਆਰਗੇਨਾਈਜੇਸ਼ਨ ਨੂੰ ਮਾਡਰਨਾਈਜ਼ ਕਰਨ ਵਾਸਤੇ, ਜਿਹਦੇ ਵਿੱਚ ਹੁਣ ਤੱਕ ਜਦੋਂ ਦੀ ਗਵਰਨਮੈਂਟ ਫਾਰਮੇਸ਼ਨ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਟੋਟਲ ਦਸ ਹਜ਼ਾਰ ਇੱਕ ਸੌ ਉਨਾਨਵੇਂ ਜਿਹੜੇ ਪੁਲਿਸ ਅਫੀਸ਼ੀਅਲਸ ਆ, ਉਹਨਾਂ ਦੀ ਭਰਤੀ ਕੀਤੀ ਗਈ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਛਿਆਲੀ ਸੌ ਸਤਵੰਜਾ ਅਪਾਇੰਟਮੈਂਟ ਲੈਟਰਸ ਇਸ਼ੂ ਕੀਤੀਆਂ ਗਈਆਂ, ਜਿਹਦੇ ਵਿੱਚ ਦੋ ਸੌ ਅਠਾਸੀ ਜਿਹੜੇ ਸਬ ਇੰਸਪੈਕਟਰ ਆ, ਉਨਤਾਲੀ ਸੌ ਉੱਨੀ ਕਾਂਸਟੇਬਲ, ਚਾਰ ਸੌ ਪੰਜਾਹ ਹੈੱਡ ਕਾਂਸਟੇਬਲ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ, ਪੰਜਾਬ ਗਵਰਨਮੈਂਟ ਨੇ ਇਹ ਡਿਸਾਈਡ ਕੀਤਾ ਹੋਇਆ ਹੈ ਕਿ ਹਰ ਸਾਲ ਅਠਾਰਾਂ ਸੌ ਕਾਂਸਟੇਬਲਸ ਦੀ ਭਰਤੀ ਜਿਹੜੀ ਆ ਕੀਤੀ ਜਾਊਗੀ। ਅਗਲੀ ਭਰਤੀ ਜਿਹੜੀ ਸਾਡੀ ਆਲਰੇਡੀ ਪਾਈਪਲਾਈਨ 'ਚ ਆ, ਆਉਂਦੇ ਕੁਝ ਦਿਨਾਂ ਦੇ ਵਿੱਚ ਸਤਾਰਾਂ ਸੌ ਛਿਆਲੀ ਕਾਂਸਟੇਬਲਸ ਦਾ ਰਿਜ਼ਲਟ ਵੀ ਜਿਹੜਾ ਉਹ ਜਲਦੀ ਆ ਜਾਏਗਾ। ਅੱਠ ਡੀਐਸਪੀਸ ਦੀ ਪੰਜਾਬ ਪੁਲਿਸ 'ਚ ਇਸ ਸਾਲ ਰਿਕਰੂਟ ਕੀਤਾ ਗਿਆ ਅੱਠ ਡੀਐਸਪੀਜ਼ ਨੂੰ, ਜਿਹਦੇ ਵਿੱਚ ਪੰਜ ਹਾਕੀ ਦੇ ਪਲੇਅਰ ਸੀਗੇ, ਸਾਰੇ ਇੰਟਰਨੈਸ਼ਨਲ ਹਾਕੀ ਪਲੇਅਰਸ, ਇੱਕ ਇੰਟਰਨੈਸ਼ਨਲ ਹਾਕੀ ਕ੍ਰਿਕਟ ਦੇ ਪਲੇਅਰ ਸੀਗੇ ਔਰ ਇੱਕ ਸ਼ਾਟ ਪੁੱਟ ਦੇ ਪਲੇਅਰ ਸੀਗੇ। ਸੋ ਇਸੇ ਤਰ੍ਹਾਂ ਪੰਜਾਬ ਪੁਲਿਸ ਦਾ ਇਨਫਰਾਸਟ੍ਰਕਚਰ ਸਟਰੈਂਥਨ ਕਰਨ ਵਾਸਤੇ ਟੋਟਲ ਤਿੰਨ ਸੌ ਅਠੱਤਰ ਕਰੋੜ ਰੁਪਇਆ ਜਿਹੜਾ ਉਹ ਖਰਚ ਕੀਤਾ ਗਿਆ, ਜਿਹਦੇ ਚ